ਖੇਡਦੀ kabaddi ਕਰਕੇ kot gangu rai ਵਿੱਚ ਮੇਲਾ ਫਿਰੇ ਗੂੰਜਦਾ। ਆਹ ਮੇਲਾ ਗੂੰਜਣ ਵਾਲੀ ਕਹਿੰਦੇ ਗੱਲ ਹੈ। ਰਣਦੀਪ ਆ ਜਾ ਯਾਰ ਇੱਧਰ ਨੂੰ ਭਰਾ ਬਣ ਕੇ। ਹੁਣ ਦੇਖਾਂਗੇ ਟਰੈਕਟਰ ਕਿੱਧਰ ਨੂੰ ਜਾਣਗੇ। ਉਹ ਟਰੈਕਟਰਾਂ ਵਾਲੀ ਪਹਿਲੀ ਡੇਢ ਵਾਲੀ kabaddi ਅਮਰੀਕ।
ਲਓ ਪਹਿਲੀ kabaddi ਸੈਮੀ ਦੀ ਜੇਤੂ ਤੇ ਫਾਈਨਲ ਦੇ ਵਿੱਚੋਂ ਕਹਿੰਦੇ ਜਿਹੜੇ ਬੈਸਟ ਕੱਢੇ ਜਾਣਗੇ ਮੇਰੇ ਮਿੱਤਰੋ। ਆ ਗੁਰਪ੍ਰੀਤ ਮੋਟਾ ਪਹਿਲੀ kabaddi ਪਾ ਰਿਹਾ ਹੈ। ਲੈ ਵੀ ਖਾਲਸਾ ਜੀ ਹੋ ਜਾਓ ਥੋੜਾ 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 ਪਾਸੇ ਹੋ ਜਾਓ। ਆ ਪਹਿਲੀ kabaddi ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਆ ਗੁਰਪ੍ਰੀਤ ਮੋਟਾ ਮੇਰੇ ਮਿੱਤਰੋ ਨੰਬਰ ਦਾ ਵਾਧਾ ਕਰਦਾ ਹੋਇਆ। ਇਹ ਤੁਹਾਡੇ ਪਿੰਡਾਂ ਦਾ, ਇਸੇ ਇਲਾਕੇ ਦਾ, ਇਹ ਹੈ ਕਹਿੰਦੇ ਖੁਸ਼ੀ ਕੜਿਆਣੇ ਵਾਲਾ ਇਸ ਸਮੇਂ ਕਹਿੰਦੇ kabaddi ਪਾਉਣ ਨੂੰ ਤਿਆਰ ਹੈ ਕਿ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ ਕਿ ਧੁੰਮ ਪੈ ਗਈ ਮਿੱਤਰੋ kot gangu rai ਦੇ kabaddi cup ਦੀ। ਵਾਕਈ ਧੁੰਮ ਪਈ ਹੋਈ ਹੈ। ਆ ਖੁਸ਼ੀ ਕਦੇ kabaddi ਪਾ ਰਿਹਾ।
ਇੰਦਰ ਵੱਡੀਆਂ ਗੱਲਾਂ ਨੇ ਮੇਰੇ ਮਿੱਤਰੋ, ਲਾਉਣ ਮਿਹਨਤਾਂ ਸਮੇਂ ਨੂੰ ਜਿਹੜੇ ਮਿੱਥ ਕੇ ਉਹੀ ਆਉਂਦੇ ਆ ਮੈਦਾਨ ਵਿੱਚੋਂ ਜਿੱਤ ਕੇ ਤੇ ਵੱਡੇ ਵੱਡੇ ਨਾਮ ਮਿੱਤਰਾ ਹੁੰਦੇ ਵੇਖਿਆ kabaddi ਦੇ ਮੈਦਾਨ 'ਚ ਕਈਆਂ ਦੇ ਚੱਕੇ ਜਾਮ ਮਿੱਤਰਾ। ਇਹ ਬਲਕਾਰ ਨਖੀਲਾ ਗੱਲਾਂ ਕਰ ਗਿਆ। ਅੱਜ ਕਹਿੰਦੇ ਜਿਹੜੇ ਨੇ ਸਮੇਂ ਆ ਜਿਹੜੇ ਮਿਹਨਤਾਂ ਕਰਕੇ ਮੁਕਾਮ ਪਾਉਂਦੇ ਆ, ਟਰੈਕਟਰ ਜਿੱਤਦੇ ਆ। ਆਹ ਡੇਢ ਵਾਲੀ ਪਹਿਲੀ ਪੈ ਗਈ ਤੇ ਦੂਜੀ ਪੈ ਰਹੀ ਆ ਮੇਰੇ ਮਿੱਤਰੋ। WAREH SAHB ਦੀ ਧਰਤੀ ਹੈ ਸ੍ਰੀ ਗੁਰੂ ਤੇਗ ਬਹਾਦਰ, ਹਿੰਦ ਦੀ ਚਾਦਰ। ਪਹਿਲਾਂ ਵੀ ਟਰੈਕਟਰ ਜਿੱਤੇ, ਅੱਜ ਵੀ ਗੱਲਾਂ ਟਿਕਾਣੇ ਲੱਗੀਆਂ ਨੇ। ਪਰੇ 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 ਬਿੱਲਾ।
ਏ ਆ ਜੱਫਾ ਮੇਰੇ ਮਿੱਤਰੋ। ਲੈ ਵੀ 2000 ਲੈ ਜਾਓ ਫੜ ਕੇ ਬਿੱਲੇ ਦਾ। ਆ ਵੀਰਾਂ ਨੇ ਅਨਾਉਂਸ ਕਰਵਾਇਆ ਹੋਇਆ ਹੈ, 2000 ਲੈ ਜਾਓ ਫੜ ਕੇ ਬਿੱਲੇ ਦਾ। ਕਿਹਦਾ ਜੀ ਨੰਬਰ? ਰਾਮਾ ਜੀ ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ। ਆ ਬਨੂੜ ਵਾਲੇ ਲੈ ਜਾਓ 2000 ਆ ਬਿੱਲੇ ਦਾ, ਕਿਉਂਕਿ ਇੱਕ ਵੀਰਾਂ ਨੇ ਅਨਾਉਂਸ ਕਰਾਇਆ ਸੀ ਵੀ ਪਹਿਲਾ ਜੱਫਾ ਜਿੱਧਰ ਲੱਗੂ ਉਹ 2000 ਦਿੱਤਾ ਜਾਵੇਗਾ, 2000 ਦਿੱਤਾ ਜਾਵੇਗਾ।
ਉਧਰ ਕਹਿੰਦੇ ਦੋ ਗੁਰਪ੍ਰੀਤ WAREH SAHB ਦੀਆਂ ਹੋ ਗਈਆਂ, ਪਰ ਇੱਕ ਜੱਫਾ ਲੱਗ ਗਿਆ ਤੇ ਆਹ ਦੂਜੀ ਕੜਿਆਣੇ ਵਾਲਾ ਦਿੰਦਾ ਫਿਰਦਾ ਸ਼ੌਂਕ ਦੇ ਗੇੜੇ। ਮੁੰਡਾ ਕਹਿੰਦਾ ਦਿੰਦਾ ਫਿਰਦਾ ਸ਼ੌਂਕ ਦੇ ਗੇੜੇ, ਫਿਰਦਾ ਫੋੜਾਂ ਦੇ ਨੇੜੇ ਤੇੜੇ। ਇਹ ਗੱਲ ਵੱਡੀ ਆ ਮੇਰੇ ਮਿੱਤਰੋ। ਸਾਡੇ ਭਰਾ ਕਹਿੰਦੇ ਲਾਲੀ ਕੁੰਨਰ USA ਤੇ ਨਾਲ ਸਾਡਾ ਭਰਾ Jagtar Jagraj USA, Dalvir Khalsa USA ਤੇ ਅਮਰੀਕ ਕੈਨੇਡਾ, ਉਹਨਾਂ ਵੱਲੋਂ ਕਹਿੰਦੇ ਦੋ ਫੋਰ ਟਰੈਕਟਰ ਬੈਸਟ ਰੇਡਰ ਜਾਫੀ ਨੂੰ ਦਿੱਤੇ ਜਾਣੇ ਆ। ਸਿੰਘ ਸਰਦਾਰ ਖੁਸ਼ੀ ਕੜਿਆਣੇ ਦਾ kabaddi ਪਾ ਰਿਹਾ ਬਿੱਟੇ ਸੋਈ ਨੂੰ ਮਾਨ। ਗੱਲਾਂ ਵੱਡੀਆਂ ਨੇ, ਗੱਲਾਂ ਵੱਡੀਆਂ ਨੇ। ਇਹਦਾ ਬਛੂਆਣਾ ਪਿੰਡ ਆ, ਆਓ ਸਾਹਮਣੇ ਧੀਰੇ ਦੇ ਪਿੰਡਾਂ ਦਾ, ਪਰ ਅੱਜ ਖੁਸ਼ੀ ਖੁਸ਼ੀ
ਆਓ ਭੱਜ ਗਿਆ, ਆਓ ਭੱਜ ਗਿਆ, ਖੁਸ਼ੀ ਭੱਜ ਗਿਆ ਕੜਿਆਣੇ ਵਾਲਾ। ਰੇਡਾਂ ਕਹਿੰਦੇ ਇਸ ਫੋਰਡ ਟਰੈਕਟਰਾਂ ਵਾਲੀਆਂ ਪੈਂਦੀਆਂ। ਅੱਜ ਨੀਲੇ ਫੋਰਡ ਕਿਹੜੇ ਪਿੰਡਾਂ ਨੂੰ ਜਾਣਗੇ ਇਹ ਸਮਾਂ ਦੱਸੂਗਾ ਮੇਰੇ ਮਿੱਤਰੋ। ਇੱਕ ਰਾਚੋ ਵਾਲਾ ਸ਼ੈਂਟੀ ਇਸ ਸਮੇਂ kabaddi ਪਾ ਰਿਹਾ ਹੈ। ਸੋਮੇ ਨੇ ਬਹੁਤ ਤਕੜੀ kabaddi ਖੇਡੀ ਹੈ। ਗੱਲ ਕਦੇ ਹੁੰਦੀ ਹੈ ਦਰਸ਼ਨ ਬਚੀ ਵਰਗਿਆਂ ਦੀ, ਇਹ ਉਹਨਾਂ ਪਿੰਡਾਂ ਦਾ ਇਸ ਸਮੇਂ ਖਿਡਾਰੀ ਹੈ। ਲੈ ਵੀ ਬਿੱਲਿਆ ਕਹਦੇ ਨਾਲ ਦੇ ਨੂੰ, ਪਰ ਡਬਲ ਟੱਚ ਹਾਂਸ ਪਿੰਡ ਦਾ ਪੀਤਾ ਇਸ਼ਾਰੇ ਕਰ ਗਿਆ ਹੈ ਕਿ ਨੰਬਰ ਇਸ ਸਮੇਂ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਉਸਤਾਦ ਜੀ, ਰਵੀ ਆ ਗਿਆ ਬੁਰਜ ਲਿੱਟਾਂ ਵਾਲਾ।
ਔਰ ਰਵੀ ਬੁਰਜ ਲਿੱਟਾਂ ਵਾਲਾ ਕਹਿੰਦੇ kabaddi ਪਾ ਰਿਹਾ ਹੈ। ਐਨ ਕਹਿੰਦੇ ਰੀਝ ਨਾਲ ਸ਼ਿੰਗਾਰੇ ਆ, ਰੀਝ ਨਾਲ ਸ਼ਿੰਗਾਰੇ ਆ। ਆਹ ਨੀਲੇ ਫੋੜ ਦਿੱਤੇ ਜਾਣੇ ਜਿਹੜੇ ਮੇਰੇ ਮਿੱਤਰੋ, ਲੱਖ 75 ਵੱਡੇ ਪ੍ਰਾਈਜ਼ ਨੇ ਸ਼੍ਰੀ ਗੁਰੂ ਨਾਨਕ kabaddi ਕਲੱਬ ਦੇ ਵੱਲੋਂ ਦਿੱਤੇ ਜਾਣੇ ਆ। WAREH SAHB ਵਾਲੇ ਦੀ ਕਹਿੰਦੇ ਤੀਜੀ ਪੈਣ ਲੱਗੀ ਹੈ ਔਰ ਸਾਹਮਣੇ ਕਹਿੰਦੇ ਕੜਿਆਣੇ ਵਾਲੇ ਨੇ ਵੀ ਤੀਜੀ ਪਾਉਣੀ ਹੈ, ਜਾਫੀਆਂ ਨੇ ਠੱਲ ਪਾਉਣੀ ਹੈ ਮੇਰੇ ਮਿੱਤਰੋ। ਦੇਖਾਂਗੇ ਕਿਹੜਾ ਜਾਫੀ ਵੱਧ ਕੇ ਕੋਸ਼ਿਸ਼ ਕਰਦਾ ਹੈ। ਇਧਰ ਗੋਲਾ ਸੰਧਵਾਂ ਦਾ ਹੈ, ਨਾਲ ਕਹਿੰਦੇ ਪ੍ਰੀਤ ਹੈ, ਨਾਲ ਕਹਿੰਦੇ ਰਾਜਵੀਰ ਹੈ, ਨਾਲ ਕਹਿੰਦੇ ਬਿੱਲਾ ਬਨੂੜ ਹੈ। ਆਓ ਸਾਹਮਣੇ ਕਹਿੰਦੇ ਸਰਦਾਰ ਹਰੀ ਸਿੰਘ ਨਲਵਾ kabaddi ਕਲੱਬ ਖੇਡ ਰਹੀ ਹੈ। ਸਾਡੇ ਭਰਾ ਵੱਡੇ ਪੱਧਰ ਤੇ ਕੈਨੇਡਾ ਵਿੱਚ ਟੀਮ ਬਣਦੀ ਹੈ, ਇੱਥੇ ਬਣਦੀ ਹੈ। ਉਹ ਕੜਿਆਣੇ ਵਾਲਾ ਫੇਰ ਆ ਗਿਆ ਅਮਰੀਕ।
ਆ ਕਹਿੰਦੇ ਮੈਨੂੰ ਲੱਗਦਾ ਲਗਭਗ 5000 ਦੇ ਕਰੀਬ kabaddi ਪੈ ਰਹੀ ਹੈ। 5000 ਦੇ ਕਰੀਬ ਹੈ, 2501 ਹੈ, 1101 ਹੈ, ਇੱਕ ਅੱਧਾ ਮੈਨੂੰ ਲੱਗਦਾ ਹੋਰ ਵੀ ਹੋਣਾ। ਪਰ ਆ ਕਹਿੰਦੇ ਤਲਵੰਡੀ ਵਾਲਾ, ਇਹਨੇ ਭੇਟਾਂ ਤੋਂ ਫੋੜ ਜਿੱਤਿਆ, ਅੱਜ kot gangu rai ਤੋਂ ਦੁਬਾਰਾ ਫੋੜ ਜਿੱਤਣ ਨੂੰ ਫਿਰਦਾ ਹੈ।
ਉਧਰ ਜਿਹੜਾ ਨੰਬਰ ਹੋਲਡ ਸੀਗਾ ਉਹ ਬਿੱਲੇ ਦਾ ਹੈ, ਉਹ ਨੰਬਰ ਜਾਫੀਆਂ ਦਾ ਨੋਟ ਕਰ ਲਿਓ, ਉਹ ਨੰਬਰ ਜਾਫੀਆਂ ਦਾ। WAREH SAHB ਵਾਲਿਆ ਜੇ ਮਾਨਸੇ ਨੂੰ ਟਰੈਕਟਰ ਲਿਜਾਣਾ, ਜੋੜ ਜੋੜ ਕੇ ਪਾਉਣੀਆਂ ਪੈਣੀਆਂ। ਬੱਗੀ ਤਿੱਤਰੀ ਕਬਾਦੋਂ ਨਿਕਲੀ ਉੱਠਦੀ ਨੂੰ ਬਾਜ ਪੈ ਗਿਆ। ਇਹ ਗੋਲਾ ਸੰਧਵਾਂ ਦਾ, ਇਹ ਗੋਲਾ ਸੰਧਵਾਂ ਦਾ। ਐਨ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ ਖੇਡ ਮੈਦਾਨ ਵਿੱਚ। ਬੁਰਜ ਲਿੱਟਾਂ ਵਾਲੇ ਦੀ kabaddi ਪੈ ਰਹੀ ਹੈ, ਜਿਹਨੇ ਪਾਤੀਆਂ ਜੋੜ ਜੋੜ ਮਿੱਤਰੋ, ਲੈ ਜਾਓ ਜਿੱਤ ਕੇ kot gangu rai ਵਿੱਚੋਂ ਫੋੜ ਮਿੱਤਰੋ, ਫੋੜ ਮਿੱਤਰੋ, ਫੋੜ ਮਿੱਤਰੋ। ਆਓ ਸਾਹਮਣੇ kabaddi ਪੈ ਰਹੀ ਹੈ, ਖੁਸ਼ੀ ਇੰਦਰ ਤਿਆਰ ਹੈ, WAREH SAHB ਦੀ ਟੀਮ ਹੈ, ਵੱਡਾ ਮੇਲਾ ਚੱਲਦਾ। ਅਮਰੀਕ ਕਰੀ ਗੱਲ ਸਾਹਮਣੇ।
ਲਓ ਸਾਹਮਣੇ kabaddi ਪਈ ਹੋਈ ਹੈ। ਉਧਰ ਕਹਿੰਦੇ ਬੱਛੋਆਣੇ ਵਾਲਾ ਮੈਨੂੰ ਲੱਗਦਾ ਜੱਫਾ ਲਾਊ ਯਾਰ ਰਵੀ ਭੱਜੂ। ਆ ਟੱਕਰ ਵੀ ਸਿਰੇ ਦੀ ਹੈ, ਆਹ ਭੱਜ ਜਾਣਾ ਜਾਂ ਰੱਖ ਲੈਣਾ, ਇਹ ਤੇ 30 ਸਕਿੰਟਾਂ ਨੇ ਫੈਸਲੇ ਕਰਨੇ ਆ।
ਉਧਰ ਕਹਿੰਦੇ ਲਹਿਲੀ ਪਿੰਡ ਨੂੰ ਟਰੈਕਟਰ ਤੁਰੇ ਜਾਂਦੇ ਦੀਂਦੇ ਐ, ਲਹਿਲੀ ਪਿੰਡ ਨੂੰ ਟਰੈਕਟਰ ਤੁਰੇ ਜਾਂਦੇ ਐ। ਜਿਵੇਂ ਕਹਿੰਦਾ ਸੀ ਹੁਣ ਤੇਰੇ ਪੇਕਿਆਂ ਨੂੰ ਫੋੜ ਸ਼ੂਕਦਾ ਜਾਊ ਨਹੀਂ, ਹੁਣ ਤੇਰੇ ਪੇਕਿਆਂ ਨੂੰ। ਉਹ ਕਿਹੜੇ ਪਿੰਡਾਂ ਨੂੰ ਫੋੜ ਸ਼ੂਕਦੇ ਜਾਂਦੇ ਆ। ਹਜੇ ਮੈਚ ਦਾ ਸਮਾਂ ਬਾਕੀ ਆ, ਗੱਲਾਂ ਟਿਕਾਣੇ ਲੱਗ ਜਾਣਗੀਆਂ ਮੇਰੇ ਮਿੱਤਰੋ। ਇਧਰਲੇ ਬੰਨੇ ਘਰਾਚੋ ਵਾਲਾ ਛੋਟੀ ਉਮਰ ਵੱਡੇ ਤਜਰਬੇ ਨੇ ਕਿ ਜਿੱਦਬਾਜੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਤਾਂ ਮਿਰਜੇ ਮਾਰੇ ਜਾਂਦੇ ਨੇ। ਬਾਹਲੇ ਤੱਤੇ ਤਵੇ ਤੇ ਰੋਟੀ ਸੜਦੀ ਹੁੰਦੀ ਆ, ਤੁਣਕਾ ਤੁਣਕਾ ਕਰਕੇ ਗੁੱਡੀ
ਚੜ੍ਹਦੀ ਹੁੰਦੀ ਹੈ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਬਾਈ ਇਹ ਇੱਕ ਮੰਗ ਹੈ ਦਰਸ਼ਕਾਂ ਦੀ, WAREH SAHB ਦੀ ਟੀਮ ਦੇ ਨਾਲ ਜਿਹੜੇ ਐਕਸਟਰਾ ਨੇ ਉਹ ਬਹਿ ਜਾਓ ਬਾਈ ਬਣ ਕੇ, ਜਿਹੜੇ WAREH SAHB ਦੀ ਟੀਮ ਨਾਲ ਐਕਸਟਰਾ ਨੇ ਬਹਿ ਜਾਓ। ਉਹ ਮੈਨੂੰ ਲੱਗਦਾ ਪਰ ਸਾਹਮਣੇ ਖੁਸ਼ੀ ਅੱਜ ਫੋੜ ਜਿੱਤਣ ਨੂੰ ਫਿਰਦਾ। ਜਿਹੜੇ ਜਿਹੜੇ ਚਾਹੁੰਦੇ ਆ ਵੀ ਖੁਸ਼ੀ ਫੋੜ ਜਿੱਤੇ, ਇੱਕ ਵਾਰੀ ਤਾੜੀਆਂ ਮਾਰ ਦੋ ਦਰਸ਼ਕ ਵੀਰੋ।
ਹਜੇ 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 ਕੁਝ ਕਿਹਾ ਨਹੀਂ ਜਾ ਸਕਦਾ ਖਾਲਸਾ ਜੀ, ਹਜੇ ਤਾਂ ਤੀਰ ਕਮਾਨ ਮੇ ਕੁਝ ਵੀ ਹੋ ਸਕਦਾ, ਹਜੇ ਤਾਂ ਬੋਲ ਜ਼ਬਾਨ ਮੇ ਕੁਝ ਵੀ ਹੋ ਸਕਦਾ, ਹਜੇ ਤਾਂ ਯਾਰ ਮੈਦਾਨ ਮੇ ਆ ਕੁਝ ਵੀ ਹੋ ਸਕਦਾ, ਕੁਝ ਕਿਹਾ ਨਹੀਂ ਜਾ ਸਕਦਾ ਮੇਰੇ ਮਿੱਤਰੋ ਕੌਣ ਜਿੱਤੂਗਾ, ਕਿਉਂਕਿ ਮੇਲਾ ਵੱਡਾ ਹੈ, ਪੰਜਾਬ ਦੀ ਮਿੰਨੀ ਓਲੰਪਿਕ ਚੱਲ ਰਹੀ ਹੈ kot gangu rai ਦੇ ਵਿੱਚ। ਪੰਜਾਬ ਦਾ ਦਿਲ ਸ਼ਹਿਰ ludhiana, ਲੁਧਿਆਣੇ ਦੇ ਪੈਰਾਂ ਦੇ ਵਿੱਚ ਵਸਿਆ ਪਿੰਡ ਹੈ ਖੁਸ਼ੀ ਕੜਿਆਣੇ ਵਾਲਾ। ਜੇ ਜਾਫੀਆਂ ਨੂੰ ਓਕੇ ਬਾਏ ਕਹਿ ਜਾਊਗਾ, ਇਹ ਨੀਲੇ ਫੋਰਡ ਦੀ ਸੀਟ ਤੇ ਬਹਿ ਜਾਊਗਾ, ਇਹ ਨੀਲੇ ਫੋਰਡ ਦੀ ਸੀਟ ਤੇ ਬਹਿ ਜਾਊਗਾ। ਆਓ ਸਾਹਮਣੇ
ਐਨ ਗੱਲ ਨੀਲੇ ਫੋੜ ਦੀ ਚੱਲਦੀ ਹੈ ਮੇਰੇ ਮਿੱਤਰੋ। ਐਨ ਕਹਿੰਦੇ ਚੋਟੀ ਦਾ ਜਿਹੜੇ 50 ਪਾਉਂਡ ਬੋਲੇ ਸੀ, ਉਹ ਕਹਿੰਦੇ ਵੀਰਾਂ ਨੇ ਪਾਉਂਦੇ ਨਾਮ ਵੀਰੇ ਬਾਅਦ ਚ, ਇਹ ਕਮੇਟੀ ਦਾ ਫੈਸਲਾ ਨਾ ਬਾਅਦ ਚ ਮਾਇਆ ਬੋਲਤੀ ਵੀ ਉਹ 50 ਪਾਉਂਡ ਖੁਸ਼ੀ ਦੇ ਓਮ ਕੜਿਆਣੇ ਕੋਲੇ ਪਹੁੰਚਦੇ ਕਰ ਦਿੱਤੇ ਵੀਰਾਂ ਨੇ। ਲੈ ਵੀ ਵੀਰਾ ਹੋ ਜਾ ਸਾਈਡ ਤੇ, ਮੈਚ ਚੋਟੀ ਦਾ ਚੱਲਦਾ ਹੈ। ਆਹ ਦੇਖਾਂ ਵੀ ਗੁਰਪ੍ਰੀਤ ਮੋਟਾ, ਇਹ ਮਾਨਸਾ ਵਾਲਾ, ਇਹ ਬੜੇ ਸਾਹ ਵਾਲਾ ਮੇਰੇ ਮਿੱਤਰੋ, ਫੇਰ ਫੇਰ ਕੇ ਰੇਡਾਂ ਪਾਉਂਦਾ। ਆਹ ਪ੍ਰੀਤ ਹੈ ਲਹਿਲੀ ਪਿੰਡ ਵਾਲਾ, ਜਿੱਥੋਂ ਦੇ ਖੀਰ ਨੇ ਤਕੜੀ kabaddi ਖੇਡੀ ਹੈ।
ਉਧਰ ਲੈ ਵੀ ਅੰਦਰ ਜੇ ਇੱਕ ਜੱਫਾ ਲਾਦਾ ਤੇ ਮੈਚ ਫਸ ਜਾਣਾ, ਕਿਉਂਕਿ ਇਧਰਲੇ ਬੰਨੇ ਲਹਿੰਦੀ ਦੀ ਟੀਮ ਨੇ ਵੀ ਇੱਕੋ ਹੀ ਜੱਫਾ ਲਾਇਆ। ਜੇ ਉਧਰ ਜਾਫੀਆਂ ਨੇ ਲਾਤਾ ਫਿਰ ਫਾਜੂ ਤੰਦੂਰ ਚ ਬਿੱਲਾ ਮੈਨੂੰ ਲੱਗਦਾ, ਫਿਰ ਮੈਚ ਹੋ ਜੂ ਬਰੋਬਰੀ ਤੇ, ਫਿਰ ਟਰੈਕਟਰ ਵੀ ਸੋਚਾਂ ਦੇ ਵਿੱਚ ਪੈਣਗੇ ਵੀ ਕਿਹਦੇ ਘਰ ਵੱਲ ਜਾਈਏ ਮੇਰੇ ਮਿੱਤਰੋ। ਉਧਰਲੇ ਬੰਨੇ ਚਾਰ ਨੇ, ਇੰਦਰਾ ਹੋ ਤਗੜਾ, ਆਹ ਲੱਗ ਗਿਆ ਟੁੱਟ ਕੇ, ਆਹ ਲੱਗ ਗਿਆ ਟੁੱਟ ਕੇ, ਲੈ ਜੂ ਮੇਲਾ ਲੁੱਟ ਕੇ, ਆਹ ਲੱਗ ਗਿਆ ਟੁੱਟ ਕੇ ਅੰਦਰ ਤੇ। ਆਹ ਕਹਿੰਦੇ ਗੱਭਰੂ ਗੱਭਰੂ ਰਵੀ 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 ਰਵੀ, ਬੁਰਜ ਲੱਟਾਂ ਤਲਵੰਡੀ, ਬੁਰਜ ਲੱਟਾਂ ਤਲਵੰਡੀ, ਘੜੀ ਦੀਆਂ ਸੂਈਆਂ ਟਿਕ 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 ਟਿਕ, ਆ ਖਿੱਚ ਆ ਖਿੱਚ ਆ ਖਿੱਚ, ਆ ਬੱਲੇ ਆ ਬੱਲੇ ਆ ਬੱਲੇ।
ਸਵਾਦ kabaddi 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 kabaddi. ਓ ਭਾਈ ਆਂਦਾ ਸਵਾਦ, ਇੱਕ ਵਾਰੀ ਤਾੜੀਆਂ।
ਆਓ ਬੱਲੇ ਬੱਲੇ ਹੋਈ ਪਈ, ਅੱਗੇ ਅੱਗੇ ਵੇਖੀ ਜਾਏ ਹੁੰਦਾ ਕੀ। ਹੂਟਰ ਵਾਲਿਆ ਤੇਰੀ ਆਵਾਜ਼ ਨਹੀਂ ਨਿਕਲਦੀ ਭਰਾ ਬਣ ਕੇ ਦੀ ਆਵਾਜ਼ ਵਧਾ ਲਾ। ਹੂਟਰ ਵਾਲਿਆ ਪਤਾ ਨਹੀਂ ਲੱਗਾ 30 ਸਕਿੰਟ ਹੋ ਗਏ ਕਿ ਨਹੀਂ, ਪਰ ਪਤਾ ਉਹਨਾਂ ਨੂੰ ਲੱਗਾ ਜਿਨ੍ਹਾਂ ਦਾ ਜ਼ੋਰ ਲੱਗਾ, ਪਤਾ ਉਹਨਾਂ ਨੂੰ ਲੱਗਾ ਜਿਨ੍ਹਾਂ ਦਾ ਜ਼ੋਰ ਲੱਗਾ। ਮੈਚ ਬਰੋਬਰੀ ਤੇ ਹੈ, ਇੱਕ ਅੱਧੇ ਨੰਬਰ ਦਾ ਫਰਕ ਹੈ। ਹੂਟਰ ਵਾਲਿਆ ਹੂਟਰ ਦੀ ਆਵਾਜ਼ ਵਧਾ ਲਾ ਭਰਾ ਬਣ ਕੇ।
ਵਾਕਈ ਹੱਲਾ ਗੁੱਲਾ ਹੱਲਾ ਗੁੱਲਾ ਕਿ ਕੰਮਕਾਰ ਤੇਰਾ ਦੱਸ ਕੀ ਚੋਬਰਾ।
ਹੱਲਾ ਗੁੱਲਾ ਰੱਖੀ ਦਾ ਕਰਾ ਕੇ ਨਖਰੋ। ਆ ਨੰਬਰ ਕਿਹਦਾ ਹੋ ਗਿਆ ਜੀ?
ਆਹ ਨੰਬਰ ਜਾਫੀਆਂ ਦਾ ਤੇ ਨੰਬਰ ਦੇ ਮੈਚ ਮੇਰੇ ਮਿੱਤਰੋ। ਆਹ ਫਸ ਗਿਆ ਮੈਚ, ਆਹ ਲੱਗ ਗਿਆ ਜ਼ੋਰ, ਆ ਜਾਂਦਾ ਘਰਾਚੋ ਵਾਲਾ। ਹੁਣ ਟਰੈਕਟਰ ਪੈ ਗਏ ਸੋਚਾਂ 'ਚ, ਕੌਣ ਜਿੱਤ ਕੇ ਲੈ ਜਾਊ, ਗੱਲ ਚੱਲਦੀ ਆ ਲੋਕਾਂ 'ਚ। ਹੁਣ ਟਰੈਕਟਰ ਪੈ ਗਏ ਸੋਚਾਂ 'ਚ, ਕੌਣ ਲੈ ਜਾਊ ਜਿੱਤ ਕੇ ਮਿੱਤਰੋ, ਇਹ ਗੱਲ ਚੱਲਦੀ ਆ ਲੋਕਾਂ 'ਚ। ਆਹ ਖੁਸ਼ੀ ਕੜਿਆਣੇ ਦੀ ਰੇਡ ਆ, ਬਾਬਾ ਬਹਿ ਜਾ ਲੈ ਕੇ ਕਿੱਟ। ਆਹ ਸਾਹਮਣੇ ਮੁੰਡੇ ਬੜੇ ਹਿੱਟ, ਆਓ ਖੁਸ਼ੀ ਜਾਫੀਆਂ ਨੂੰ ਸੱਟ ਸੱਟ, ਆਹ ਮੇਲਾ ਬੜਾ ਹਿੱਟ। ਆ ਅਮਰੀਕ ਕਰ ਗੱਲ ਸਾਹਮਣੇ।
ਲਓ ਸਾਹਮਣੇ ਖੁਸ਼ੀ ਖੁਸ਼ੀ, ਆਓ ਕੜਿਆਣੇ ਵਾਲਾ ਮੇਰੇ ਮਿੱਤਰੋ, ਦੂਜੇ ਪਾਸੇ ਬੱਛੋਆਣਾ ਪਿੰਡ ਹੈ, ਆਓ ਮੁੰਡੇ ਦਾ ਖੁਸ਼ੀ, ਇਹ ਦੋਨੋਂ ਖੁਸ਼ੀ ਹੈ। ਇਹ ਤੇ ਉਹ ਗੱਲ ਬਣ ਗਈ ਵੀ ਜਦ ਲੋਹਾ ਕੱਟਦਾ ਲੋਹੇ ਨੂੰ, ਫਿਰ ਭਾਂਬੜ ਮਚੇ ਅੰਗਿਆਰਾਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਆ ਗੁਰਪ੍ਰੀਤ ਮੋਟਾ ਮੇਰੇ ਮਿੱਤਰੋ, ਦੂਜੇ ਪਾਸੇ ਆ ਪੜਾਉ ਵਾਲਾ ਲੱਗਦਾ ਮੈਨੂੰ।
ਆਓ ਸਾਹਮਣੇ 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 ਨੰਬਰ ਗੁਰਪ੍ਰੀਤ ਦਾ ਮੇਰੇ ਮਿੱਤਰੋ। ਆਹ ਮੈਚ ਚੋਟੀ ਦਾ ਮੇਰੇ ਮਿੱਤਰੋ ਖੇਡਿਆ ਜਾ ਰਿਹਾ। ਐਨ ਗੱਲਾਂ ਟਿਕਾਣੇ ਦੀਆਂ ਨੇ, ਹੁਣ ਪਤਾ ਲੱਗਣਾ ਇੱਕ ਹੀ ਉਧਰ ਹੈ, ਇੱਕ ਹੀ ਇੱਧਰ ਹੈ। ਆਓ ਕੜਿਆਣੇ ਵਾਲਿਆ, ਪੀਲਾ ਠੰਡਾ ਠਾਰ ਪਾਣੀ, ਜਾਂ ਤਾਂ ਮੇਰੇ ਯਾਰ ਦਾ ਪਿਆ ਦੇ ਜੂਠਾ ਪਾਣੀ, ਜਿਹਨੂੰ ਪੀ ਕੇ ਹੋ ਜਾ ਠੰਡੀ ਸੀਤ। ਆ ਸਖੀਏ ਸਹੇਲੀਏ ਨੀ ਗੁਰਾਂ ਦੀਏ ਚੇਲੀਏ, ਆ ਜਾਂਦੀ ਕਿਉਂ ਨਹੀਂ ਕਾਲਜੇ ਚੋਂ ਚੀਸ। ਚੋਟੀ ਦਾ ਮੈਚ ਹੈ, ਅੱਜ ਖੁਸ਼ੀ ਦੇ ਕਰੇ ਖੁਸ਼ੀਆਂ ਮਨਾਈਆਂ ਜਾਣੀਆਂ। ਜੇ ਟਰੈਕਟਰ ਜਿੱਤ ਗਿਆ ਮੱਲ, ਕੌਣ ਜਿੱਤੂ ਇਹ ਪਤਾ ਲੱਗੂਗਾ। ਹਜੇ ਤਾਂ ਮੱਲ ਸੰਧਵਾਂ ਦੇ ਕਹਿਣ ਨੂੰ ਫੋੜ ਦੇ ਕੇ ਨੇੜੇ ਨੇੜੇ ਫਿਰਦਾ, ਫੋੜ ਦੇ ਨੇੜੇ ਨੇੜੇ, ਤੇ ਆ ਜਿਹੜਾ ਤੁਰਿਆ ਆਉਂਦਾ ਇਹ ਵੀ ਬਾਹਲਾ ਨੇੜੇ ਹੋਇਆ ਫਿਰਦਾ। ਆ ਜਿਹੜਾ
ਵਾਕਈ ਗੱਲ ਸਕਾਣੇ ਆ, ਵਾਕਈ ਗੱਲ ਟਿਕਾਣੇ ਆ। ਇੱਕ ਕਹਿੰਦੇ ਗੁਰਪ੍ਰੀਤ ਜਿੱਤਣ ਨੂੰ ਫਿਰਦਾ, ਦੂਜੇ ਪਾਸੇ ਮੁੰਡਾ ਕਹਿੰਦੇ ਵੀ ਖੁਸ਼ੀ ਜਿੱਤਣ ਨੂੰ ਫਿਰਦਾ। ਇਹ ਤੇ ਗੱਲ ਸਮਾਂ ਦੱਸੂ ਮੇਰੇ ਮਿੱਤਰੋ। ਆ ਮੋਟੇ ਦੀ kabaddi ਦੇ ਉੱਪਰ ਲੈ ਵੀ ਨੌਜਵਾਨਾਂ, ਆ ਗੋਲਾ ਸੰਧਵਾਂ ਵਾਲਾ, ਇਹ ਕਹਿੰਦੇ ਨੌਜਵਾਨ ਮਾਝੇ ਵਾਲਾ, ਇਹ ਮਾਝੇ ਵਾਲਾ, ਇਹ ਮਾਝੇ ਵਾਲਾ ਕਿ ਕਰਤਾ ਕਹਿਰ ਚੋਪੜਾ ਨੇ ਜੇ ਫੌਜ ਕਿਲੇ ਨੂੰ ਢਾਉਂਦੀ।
ਇਹ ਗੱਲ ਰਾਜੇ ਖੇਲੇ ਦੀ ਸਿੱਧੀ ਤੂੰ ਕਾਲਜੇ ਪਾਉਂਦੀ। ਆ ਕਹਿੰਦੇ ਗੁਰਦਾਸਪੁਰ ਜ਼ਿਲ੍ਹੇ ਤੋਂ ਸੱਦਿਆ, ਇਹਦਾ ਸੰਧਵਾਂ ਪਿੰਡ ਹੈ। ਐਵੇਂ ਥੋੜੀ ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਵਿੱਚ ਕੋਈ ਗੱਲਬਾਤ ਹੁੰਦੀ ਆ, ਕਿ ਯੋਧਿਆਂ ਦੀ ਵੱਖਰੀ ਜਮਾਤ ਹੁੰਦੀ ਆ।
ਜਿਨ੍ਹਾਂ 'ਚ ਕੋਈ ਗੱਲ,
ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਵਿੱਚ
ਜਿਨ੍ਹਾਂ 'ਚ ਕੋਈ ਗੱਲ ਬਾਤ ਹੁੰਦੀ ਹੈ। ਬੁੱਟੇ ਬਾਈ ਨੇ ਗੱਲਾਂ ਟਿਕਾਣੇ ਲਾਤੀਆਂ। ਲੈ ਵੀ ਓਮ ਆ ਜਾ ਕੜਿਆਣੇ ਵਾਲਿਆ, ਉਹ ਬੰਨ ਦੇ ਰੰਗ ਨੌਜਵਾਨਾਂ, ਤੇਰੇ ਪਿੰਡਾਂ ਕੋਲੇ ਮੇਲਾ। ਜੇ ਮੈਚ ਵਧੀਆ ਲੱਗਦਾ ਇੱਕ ਤਾੜੀ ਬਾਬਾ ਨਾਗ ਭਾਗੀਆਂ ਦੇ ਨਾਂ ਤੇ ਜ਼ੋਰਦਾਰ।
ਜ਼ੋਰਦਾਰ ਮਾਰ ਦਿਓ। ਲੈ ਵੀ ਕੜਿਆਣੇ ਵਾਲਿਆ ਗੱਲਾਂ ਟਿਕਾਣੇ। ਘਰਾਚੋ ਵਾਲਾ ਕਹਿੰਦਾ ਹੋ ਜੋ ਨੱਕ ਦੀ ਸਿੱਧ ਨੂੰ ਸਿੱਧੇ, ਯਾਰਾਂ ਨੇ ਹਿੱਕ ਵਿੱਚ ਵੱਜਣਾ, ਯਾਰਾਂ ਨੇ ਹਿੱਕ ਵਿੱਚ ਵੱਜਣਾ ਮੇਰੇ ਮਿੱਤਰੋ। ਐਨ ਚੋਟੀ ਦਾ ਮੈਚ ਹੈ ਕਿ ਲਾਟਾਂ ਵਰਗੇ ਕਿੱਥੇ ਟੱਕੇ ਬਹਿੰਦੇ ਹੁੰਦੇ ਆ, ਆ ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਆ, ਆ ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਆ,
ਪੈਂਦੇ ਹੁੰਦੇ ਆ। ਵਾਕਈ ਗੱਲ ਟਿਕਾਣੇ ਐ। ਮੈਚ ਕਹਿੰਦੇ ਹਨ ਪੂਰਾ ਤਕੜਾ ਖੇਡਿਆ ਜਾ ਰਿਹਾ ਹੈ ਕਿ ਜਦ ਲੋਹਾ ਕੱਢਦਾ ਲੋਹੇ ਨੂੰ, ਫਿਰ ਭਾਂਬੜ ਮਚਿਆ ਅੰਗਿਆਰਿਆਂ ਦਾ, ਕਿ ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦਾ ਨਹੀਂ ਫੋਕੇ ਲਲਕਾਰਿਆਂ ਦਾ। ਖੁਸ਼ੀ ਵੀ ਨੇੜੇ ਆ, ਪਰ ਸਮਾਂ ਕਹਿੰਦੇ ਹਜੇ ਬੀਤਿਆ ਨਹੀਂ, ਹਜੇ ਸਮਾਂ ਬਾਕੀ ਹੈ। ਪਤਾ ਲੱਗ ਜਾਣਾ 5-10 ਮਿੰਟਾਂ ਦੇ ਵਿੱਚ ਵੀ ਟਰੈਕਟਰ ਕਿੱਧਰ ਨੂੰ ਜਾਂਦੇ ਆ। ਪਰ ਖੁਸ਼ੀ ਨਾਨ ਸਟਾਪ ਕਬੱਡੀਆਂ ਪਾ ਰਿਹਾ ਹੈ ਖੁਸ਼ੀ ਕੜਿਆਣੇ ਵਾਲਾ। ਅੱਜ ਖੁਸ਼ੀ ਦਾ ਪੂਰਾ ਪਰਿਵਾਰ, ਮੰਮੀ ਡੈਡੀ ਵੀ ਤੇ ਕਹਿੰਦੇ ਭੈਣ ਭਾਈ ਵੀ ਬੈਠੇ live ਤੇ ਨਜ਼ਾਰਾ ਮਾਣਦੇ ਹੋਣੇ ਐ, ਐਨ ਪੂਰੇ ਖੁਸ਼ ਹੋਣੇ ਐ। ਐਨ ਕਹਿੰਦੇ ਇਲਾਕੇ ਵਿੱਚ ਗੱਲ ਜਿਹੜੀ
ਸਾਰੇ ਸਾਰੇ ਹੀ ਬਹਿੰਦੇ ਆ। ਖੁਸ਼ੀ ਦਾ ਪਰਿਵਾਰ, ਕੱਲੇ ਕੱਲੇ ਪਲੇਅਰ ਦਾ ਪਰਿਵਾਰ ਜਿਹੜਾ ਆਨੰਦ ਮਾਣ ਰਿਹਾ, ਉਹ ਅਰਦਾਸ ਕਰਦੇ ਆ, ਉਹ ਮਾਪੇ ਜਿਉਂਦੇ ਰਹਿਣ, ਉਹ ਭੈਣਾਂ ਜਿਉਂਦੀਆਂ ਰਹਿਣ, ਉਹ ਬੱਚੇ ਜਿਉਂਦੇ ਰਹਿਣ, ਜੋ ਸਤਿਕਾਰ ਕਰ ਰਹੇ ਆ। ਪਲੇਅਰ ਵੱਡੇ ਨੇ, ਪਲੇਅਰ ਸਭ ਦੇ ਸਾਂਝੇ ਹੁੰਦੇ ਆ, ਪਲੇਅਰ ਰੱਬ ਵਰਗੇ ਹੁੰਦੇ ਆ। ਆਓ ਸਾਹਮਣੇ ਕਹਿੰਦੇ ਗੋਲਾ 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 ਸੰਧਵਾਂ ਦਾ ਤੇ ਨੌਜਵਾਨ ਘਰਾਚੋ ਵਾਲਾ, ਇਹ ਪੱਬਾਂ ਦਾ ਬੜਾ ਤੇਜ਼ ਹੈ। ਅਗਲੀ ਰੇਡ ਕੌਣ ਤੁਰ ਪਿਆ ਮੇਰੇ ਮਿੱਤਰੋ? ਫੇਰ ਆ ਗਿਆ ਖੁਸ਼ੀ।
ਉਹ ਕੌਣ ਆ ਗਿਆ?
ਕਿ ਮੇਰੀ ਖੁੱਲ ਗਈ ਪਟੱਕ ਦੇਣੇ ਅੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ? ਉਂਝ ਲੰਘਦੇ ਆ ਲੋਕ ਭਾਵੇਂ ਲੱਕ ਨਹੀਂ, ਇਹ ਲੋਕ ਲੱਖਾਂ ਨਾਲੋਂ ਵੱਖ ਨਹੀਂ। ਆ ਗਲੀ ਦੇ ਵਿੱਚੋਂ ਕੌਣ ਲੰਘਿਆ? ਅੱਜ ਟਰੈਕਟਰ ਇਹਦੇ ਪਿੰਡ ਦੀਆਂ ਗਲੀਆਂ ਦੇ ਵਿੱਚ ਸ਼ੂਕਣਾ। ਜੇ ਇਦਾਂ ਹੀ ਕਬੱਡੀਆਂ ਪੈਂਦੀਆਂ ਰਹੀਆਂ, ਜੇ ਇਦਾਂ ਹੀ ਕਬੱਡੀਆਂ ਪੈਂਦੀਆਂ ਰਹੀਆਂ। ਆਓ ਕਹਿੰਦੇ ਇੰਦਰ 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 ਨਾਲ ਕਹਿੰਦੇ ਬਛੂਆਣੀਆਂ। ਆਓ ਖੁਸ਼ੀ ਦੀ ਪਾਈ ਹੋਈ ਰੇਡ, ਆ ਗਿਆ ਆ ਗਿਆ ਆ ਗਿਆ। ਓਮ
ਵਾਹ ਜੀ ਵਾਹ।
ਓਮ ਕਿਹੜੇ ਪਾਸੇ ਆ?
ਆਜ ਕੁਝ ਕਹਿ ਰਹੇ ਸੀ ਬਾਈ, ਖੁਸ਼ੀ ਦੀਆਂ ਤਿੰਨ ਰੇਡਾਂ ਕਹਿੰਦੇ 5100 ਦੀਆਂ, ਪਰ ਕਿਹਨਾਂ ਵੱਲੋਂ ਬਾਅਦ ਦੇ ਵਿੱਚ ਦੱਸਾਂਗੇ, ਕਿਉਂਕਿ ਮੈਚ ਦੇ ਵਿੱਚ ਬੜੀ ਖੁਸ਼ੀ ਹੋਈ ਹੈ। ਅੱਜ ਸਾਡੇ ਇਲਾਕੇ ਦੇ ਪਹਿਲੀ ਵਾਰ ਅੱਧਾ ਹੋਇਆ ਵੀ ਮੈਚ ਨਾ ਨਹੀਂ ਬੋਲਣੇ, ਮਾਇਆ ਬੋਲਣੀ ਹੈ ਵੀ ਬਾਅਦ ਦੇ ਵਿੱਚ।
ਮਾਇਆ ਬੋਲਣੀ ਆ ਖੁਸ਼ੀ ਤੇ ਕਹਿੰਦੇ 3-3 ਹਜ਼ਾਰ ਰੁਪਇਆ ਲੱਗਾ ਸੀ, ਪਹਿਲਾਂ ਬੋਲਿਆ, ਬਾਅਦ ਵਿੱਚ ਵੀ ਬੋਲਾਂਗੇ ਮੇਰੇ ਮਿੱਤਰੋ, ਜਿਹੜੇ ਭਰਾਵਾਂ ਨੇ ਮਾਨ ਸਨਮਾਨ ਦੇਣੇ ਆ। ਚੱਲ ਸੁੱਖਿਆ ਪਾ kabaddi ਮੇਰੇ ਮਿੱਤਰੋ, ਖੇਡ ਮੈਦਾਨ ਵਿੱਚ ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਚੱਬ ਕੱਢ ਕੇ ਫੱਟੇ 'ਚ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ।
ਔਰ ਰਾਰੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਝੜ ਗਈ ਸੀਰੇ ਨਾਲੋਂ ਕੰਡ ਮਿੱਤਰੋ, ਝੜ ਗਈ ਸੀਰੇ ਨਾਲੋਂ ਕੰਡ ਮਿੱਤਰੋ। ਆਓ ਸਾਹਮਣੇ ਬਿੱਲਾ ਤੇ ਦੂਜੇ ਪਾਸੇ ਕਹਿੰਦੇ ਇੰਦਰ, ਇੰਦਰ ਤਲਵੰਡੀ ਵਾਲਾ ਇੰਦਰ। ਆਹ ਵੇਖੋ ਸਾਹਮਣੇ ਕਿ ਸਿੱਟ ਕੇ ਕਿੱਕਰ ਦਾ ਮੋਛਾ।
ਆ ਮੁੰਡਿਆਂ ਨੇ ਰੇਲ ਰੋਕਦੀ, ਕੱਲਾ ਹੀ ਦੋ ਲਾ ਗਿਆ, ਕੱਲਾ ਹੀ ਦੋ ਲਾ ਗਿਆ, ਕੱਲਾ ਦੋ ਲਾ ਗਿਆ। ਇਧਰ ਇੱਕ ਗੋਲੇ ਦਾ, ਇੱਕ ਬਿੱਲੇ ਦਾ, ਇਧਰ ਕੱਲੇ ਕੱਲੇ, ਉਧਰ ਦੋ ਲੱਗਿਆ, ਪਰ ਸਮਾਂ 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 ਸਮਰੱਥ। ਉਹੀ ਅਰਜਨ ਦੇ ਤੀਰ, ਉਹੀ ਅਰਜਨ ਦੇ ਹੱਥ, ਜਿਹੜੇ kabaddi ਦੇ ਪਿਆਰ ਰੱਖਦੇ, ਤਜਰਬੇ ਰੱਖਦੇ ਆ, ਉਹ ਦੱਸਣਗੇ।
ਇੱਧਰ ਵੀ ਮੁਕਾਬਲਾ ਚੋਟੀ ਦਾ, ਗੁਰਪ੍ਰੀਤ ਨੂੰ ਦੂਜਾ ਲੱਗਿਆ ਲੱਗਦਾ। ਰਾਜਵੀਰ, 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 ਫੈਸਲੇ ਹੋ ਗਏ।
ਫੈਸਲੇ ਨਾਲ ਜਿੱਤਦੇ ਅਧੂਰੇ ਰਹਿਣਗੇ। ਮੇਲਾ ਕਹਿੰਦੇ ਕੋਟ ਦਾ, ਪਟਾਕੇ ਪੈਣਗੇ, ਪਟਾਕੇ ਪੈ ਰਹੇ ਆ, ਪਟਾਕੇ ਪੈ ਰਹੇ ਆ, ਪਈ ਜਾਂਦੇ ਐ।
ਪਟਾਕੇ ਪਟਾਕੇ ਪਈ ਜਾਂਦੇ ਆ, ਪਟਾਕੇ ਪਈ ਜਾਂਦੇ ਆ।
ਗੱਲ ਕਹਿੰਦੇ ਹਨ ਸਿਰੇ ਲੱਗੀ ਪਈ ਹੈ ਕਿ kabaddi ਪੂਰੀ ਸ਼ਾਨਦਾਰ ਬਣੀ ਪਈ ਹੈ। ਜਿਵੇਂ ਗੁਰਪ੍ਰੀਤ ਸਿੰਘ ਜੀ ਬੇਰਕਲਾ ਸਾਡੇ ਇਲਾਕੇ ਦੇ kabaddi ਦੇ ਮਹਾਨ ਬੁਲਾਰੇ ਉਮਰੀਆਣਾ ਸਾਹਿਬ ਅਕਸਰ ਹੀ ਜਦੋਂ ਮੈਚ ਫਸਦਾ ਤਾਂ ਆਖਦੇ ਹੁੰਦੇ ਸੀ ਵੀ ਪਾਣੀ ਭਰ ਲਈਏ ਛੰਨੇ ਦਾ, ਤੁਰਦੇ ਜਾਈਏ, ਜੇ ਕਦਮ ਇੱਧਰ ਨੂੰ ਡੋਲ ਗਿਆ ਤਾਂ ਪਾਣੀ ਦਾ ਉਛਾਲ ਇੱਧਰ ਨੂੰ, ਜੇ ਕਦਮ ਉਧਰ ਨੂੰ ਡੋਲ ਗਿਆ ਤਾਂ ਪਾਣੀ ਦਾ ਉਛਾਲ ਉਧਰ ਨੂੰ। ਗੱਲ ਉਹੋ ਜਿਹੀ ਬਣੀ ਪਈ ਹੈ ਅੱਜ kot gangu rai ਦੀ ਧਰਤੀ।
ਗੱਲ ਵੱਖਰੀ ਪਈ ਹੈ। ਜੋ ਸਾਫ ਸੁਥਰੀ ਕਮੈਂਟਰੀ ਆ ਜਿਹੜੀ, ਉਹ ਸਾਡੇ ਵੱਡੇ ਭਾਈ ਗੁਰਪ੍ਰੀਤ ਬੇਰ ਕਲਾਂ, ਬੜੇ ਪਿਆਰੇ ਬੋਲ, ਬੜੀ ਸਾਫ ਸੁਥਰੀ ਕਮੈਂਟਰੀ, ਬੜਾ ਸੁਣਨ ਨੂੰ ਚਿੱਤ ਕਰਦਾ ਜਦੋਂ ਵੀ ਉਹਨਾਂ ਦੇ ਮੈਚ ਔਰ ਕਹਿੰਦੇ ਵੇਖੀਦੇ ਆ, ਬਹੁਤ ਸਤਿਕਾਰ ਮਿਲਦਾ। ਵੱਡਾ ਭਰਾ ਹੈ ਸਾਡਾ, ਵੱਡੇ ਪੱਧਰ ਤੇ ਵੱਡਾ ਮਾਣ ਹੈ, ਪਿਆਰ ਹੈ ਇੰਦਰਜੀਤ ਰੂਮੀ ਦੇ ਨਾਲ। ਆਓ ਸਾਹਮਣੇ kabaddi ਸਿਰੇ ਦੀ, ਇਧਰਲੇ ਬੰਨੇ ਕਹਿੰਦੇ ਖੁਸ਼ੀ, ਖੁਸ਼ੀ ਟਰੈਕਟਰ ਜਿੱਤੂਗਾ, ਖੁਸ਼ੀ ਟਰੈਕਟਰ ਜਿੱਤੂਗਾ, ਖੁਸ਼ੀ ਟਰੈਕਟਰ।
ਉਹ ਤਾੜੀ ਮਾਰ ਦੋ, ਥਾਪੀਆਂ ਵੱਜਦੀਆਂ ਨੇ ਜਿਨ੍ਹਾਂ ਨੇ ਦੁੱਧ ਮਾਂ ਦਾ ਪੀਤਾ, ਮਿੱਤਰੋ ਫੜਨੇ ਸੌਖੇ ਨਹੀਂ।
ਉਧਰ ਥਾਪੀਆਂ ਨਹੀਂ, ਥਾਪੇ ਵੱਜਦੇ ਆ ਓਮ, ਸਾਡੇ ਕਹਿਣ ਤੇ ਨਹੀਂ, ਆਪੇ ਵੱਜਦੇ ਆ।
ਆਪੇ ਵੱਜਦੇ ਆ। ਉਮਰੀਆਣਾ ਸਾਹਿਬ ਦਾ ਪਹਿਲਾ ਇੱਧਰ ਜੱਫਾ ਲੱਗਿਆ ਨਾ ਇੱਧਰਲੇ ਪਾਸੇ LEHLI ਦੀ ਟੀਮ ਦਾ, ਉਹ ਨੰਬਰ ਹੋਲਡ ਹੈ। ਉਹ ਰੈਫਰੀ ਸਾਹਿਬ ਨੂੰ ਇਹਨਾਂ ਦੀ ਡਿਊਟੀ ਉਹ ਚੈੱਕ ਕਰ ਲੈਣ, ਉਹ ਨੰਬਰ ਹੋਲਡ ਕੀਤਾ ਗਿਆ ਹੈ। ਲਓ ਅਗਲੀ kabaddi ਪਾਉਣ ਦੇ ਲਈ ਰਵੀ ਬੁਰਜ ਲਿੱਟਾਂ ਦੀ ਧਰਤੀ ਦਾ ਇਸ ਵੇਲੇ ਮੈਦਾਨ ਦੇ ਵਿੱਚ ਹਲਕੇ ਹਲਕੇ ਕਦਮ ਵਧਾ ਰਿਹਾ ਹੈ। ਐਨ ਕਹਿੰਦੇ ਦਰਸ਼ਕ ਟਾਈਮ ਦੇਖ ਲਓ, ਦੂਜਾ ਦਿਨ ਕਹਿੰਦੇ ਤਬਦੀਲ ਹੋ ਗਿਆ ਹੈ। ਐਨ 22 ਤੋਂ 23 ਅਗਸਤ ਹੋ ਗਈ ਹੈ। ਦਰਸ਼ਕ ਟਿਕੇ ਬੈਠੇ ਆ ਕਿ ਭਾਰੇ ਫੱਲਾਂ ਭਰੀ ਆਏ ਨੇ ਬਹਾਰ ਛੱਡ ਕੇ, ਹਵਾ ਆ ਗਈ ਆ ਦੁਨੀਆ ਦੀ ਸਾਰ ਛੱਡ ਕੇ, ਜਾਪੇ ਸਭ ਨੂੰ ਪਿਆਰਾ ਅੱਜ kot gangu rai ਦਾ ਖੇਡ ਮੈਦਾਨ, ਜਿਵੇਂ ਰੱਬ ਆਪ ਆਇਆ ਆਪਣਾ ਦਰਬਾਰ ਛੱਡ ਕੇ, ਬਾਬਾ ਨਾਗ ਭਗਤ ਜੀ ਆਪ ਆਏ ਐ।
ਆਪ ਆਏ ਉਧਰਲੇ ਬੰਨੇ ਲੱਗਦਾ ਇੰਦਰ ਤੀਜਾ ਲਾ ਗਿਆ। ਇੱਕ ਟਰੈਕਟਰ ਤਲਵੰਡੀ ਦੇ ਰਾਹ ਪਾ ਲਿਆ ਉਹਨੇ, ਇੱਕ ਟਰੈਕਟਰ ਤਲਵੰਡੀ ਵਾਲੇ ਰਾਹ ਪਾ ਲਿਆ। ਉਹ ਮੋੜ ਸਕਦੇ ਆ ਤਾਂ kot gangu rai ਦੇ ਰਾਹ ਕਹਿੰਦੇ ਮੋੜ ਤੋਂ ਮੋੜ ਲੋ। ਆਹ ਸਾਹਮਣੇ LEHLI ਵਾਲਿਓ, ਜੇ ਮੋੜ ਸਕਦੇ ਆ ਤਾਂ ਮੋੜ ਲੋ। ਇੱਕ ਟਰੈਕਟਰ ਤਲਵੰਡੀ ਨੂੰ ਤੁਰ ਪਿਆ, ਇੱਕ ਟਰੈਕਟਰ ਤਲਵੰਡੀ ਨੂੰ ਤੁਰ ਪਿਆ ਮੇਰੇ ਮਿੱਤਰੋ। ਐਨ ਗੱਲਾਂ ਟਿਕਾਣੇ ਲੱਗੀਆਂ। ਉਹ ਜਿਹੜਾ ਨੰਬਰ ਸੀਗਾ ਹੋਲਡ ਕੀਤਾ, ਉਹ ਨੰਬਰ ਜਾਫੀਆਂ ਦਾ ਸਾਡੇ ਵੀਰ ਨੋਟ ਕਰ ਲੈਣਾ, ਉਹ ਟੀਮ LEHLI ਦਾ ਨੰਬਰ ਹੈ। ਇੱਕ ਟਰੈਕਟਰ ਕਹਿੰਦੇ ਪਿੰਡ ਦੀ ਫਿਰਨੀ ਫਿਰਨੀ ਤੁਰਿਆ ਫਿਰਦਾ, ਇੱਕ ਟਰੈਕਟਰ ਪਿੰਡ ਦੀ ਫਿਰਨੀ ਫਿਰਨੀ ਤੁਰਿਆ ਫਿਰਦਾ। ਉਹ ਕਹਿੰਦੇ ਕੰਡਿਆਣੇ ਨੂੰ ਜਾਣ ਵਾਲਾ, ਉਹ ਟਰੈਕਟਰ ਕੰਡਿਆਣੇ ਨੂੰ ਜਾਣ ਵਾਲਾ। ਥੋੜਾ ਮੇਰੀ ਬੇਨਤੀ, ਪਿੱਛੇ ਪਰੇ ਨੂੰ ਹੋ ਜਾਓ, ਪਰੇ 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 ਪਰੇ।
ਬੱਲੇ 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 ਬੱਲੇ, ਆ ਸਿੰਘ is king.
ਸਿੰਘ ਦੇ ਕਿੰਗ, ਸਿੱਖੀ ਵੀ ਕਾਇਮ ਹੈ, kabaddi ਵੀ ਕਾਇਮ ਹੈ। ਜਦੋਂ ਕੋਈ ਸਿੱਖੀ ਕਹਿੰਦੇ ਪ੍ਰਾਪਤੀ ਕਰਦਾ, ਉਹਦੀਆਂ ਦੋ ਪ੍ਰਾਪਤੀਆਂ ਹੁੰਦੀਆਂ ਜਾਂਦੀਆਂ, ਇੱਕ ਉਹਦੀ ਸਿੱਖੀ ਦੀ ਪ੍ਰਾਪਤੀ, ਇੱਕ ਉਹਦੇ ਖੇਤਰ ਦੀ ਪ੍ਰਾਪਤੀ। ਵੀ ਮੁੰਡਾ ਸਿੰਘ ਹੈ, ਵਧੀਆ ਖੇਡਦਾ ਜਾਂ ਵਧੀਆ ਪੜ੍ਹਦਾ।
ਵਧੀਆ ਖੇਡਦਾ। ਮੈਨੂੰ ਲੱਗਦਾ ਵੀ ਇਧਰਲੇ ਬੰਨੇ ਹਾਂਸ ਕਲਾਂ ਵਾਲਿਆਂ ਨੰਬਰ ਅੱਧੇ ਕੁ ਦਾ ਫਰਕ ਹੈ। ਆਹ ਨੰਬਰ ਅੱਧੇ ਕੁ ਦਾ ਫਰਕ ਹੈ ਮੇਰੇ ਮਿੱਤਰੋ। kot gangu rai ਵਿੱਚ ਗੁਰਜੀਤ ਭਾਜੀ ਸਿਰਾ ਹੋ ਗਿਆ ਤੁਹਾਡੇ ਸਾਰੇ ਪਿੰਡ ਦਾ, ਸਾਰੇ ਪ੍ਰਬੰਧਕਾਂ ਦਾ, ਉਧਰ ਲਾਲੀ ਕੁੰਨਰ ਦਾ, ਆ ਜਗਰਾਜ ਕੁੰਨਰ ਦਾ, ਆ ਅਮਰੀਕ ਦਾ। ਏ
ਆਓ ਪਰਨੇ ਘੁੰਮ ਗਏ, ਰਮਾਲ ਘੁੰਮ ਗਏ। ਮਾਝੇ ਵਾਲੇ ਨੇ ਕਹਿੰਦੇ ਆਨ ਕਹਿੰਦੇ ਗੱਡਾ ਡਈਆਂ ਤੇ ਕਰ ਦਿੱਤਾ।
ਆਓ ਮਾਝੇ ਦੇ ਮਝੈਲ ਨੇ ਗੱਡਾ ਡਈਆਂ ਤੇ ਕਰਤਾ ਮੇਰੇ ਮਿੱਤਰੋ। ਸ਼ੰਕਰ ਦੇ ਪਿੰਡਾਂ ਦਾ ਭਲਵਾਨ ਉਹ ਦੂਜਾ ਲਾ ਗਿਆ, ਉਹ ਦੂਜਾ ਲਾ ਗਿਆ। ਗੋਲਿਆ ਮੋੜਲਾ ਟਰੈਕਟਰ ਜਿਹੜਾ ਤਲਵੰਡੀ ਦੇ ਰਾਹ ਪੈ ਗਿਆ। ਪਰ ਮੇਰੇ ਮਿੱਤਰੋ ਖਿਡਾਰੀ ਭਾਗਾਂ ਵਾਲੇ ਨੇ, ਕੋਈ ਮਰਜ਼ੀ ਜਿੱਤ ਜੇ, ਔਰ ਜਿੱਤਣਾ ਉਹਨੇ ਹੈ ਜਿਹਦੇ ਕਰਮਾਂ ਵਿੱਚ ਹੈ। ਸਮੇਂ ਤੋਂ ਪਹਿਲਾਂ ਕੁਝ ਹੋ ਨਹੀਂ ਸਕਦਾ, ਜੋ ਕਿਸਮਤ ਵਿੱਚ ਲਿਖਿਆ ਕੋਈ ਖੋ ਨਹੀਂ ਸਕਦਾ।
ਹੋ ਨਹੀਂ ਸਕਦਾ। ਸਮਾਂ ਸਮਾਂ ਸਮਰੱਥ ਹੈ, ਸਮਾਂ ਸਮੁੰਦਰ ਦੀਆਂ ਲਹਿਰਾਂ ਤੇ ਮੌਤ ਕਦੇ ਵੀ ਕਿਸ ਦਾ ਇੰਤਜ਼ਾਰ ਨਹੀਂ ਕਰਦੀ। ਸਮੇਂ ਦੀ ਕਦਰ ਬੰਦੇ ਦੀ ਕਦਰ ਹੈ। ਉਂਗਲ ਖੜੀ ਮੁੰਡੇ ਦੀ ਦੱਸਦੀ, ਦੁੱਧ ਪੀਤਾ ਬੋਰੀਆਂ ਦਾ। ਆਓ ਸਾਹਮਣੇ ਕਹਿੰਦੇ ਖੁਸ਼ੀ ਤਕੜਾ ਨੰਬਰ ਜੋੜ ਗਿਆ ਗੁਰਪ੍ਰੀਤ। ਕਹਿੰਦੇ WAREH SAHB ਦੀ ਧਰਤੀ ਦਾ ਮੈਦਾਨ ਦੇ ਵਿੱਚ ਫਿਰ kabaddi ਪਾਉਣ ਦੇ ਲਈ ਵਾਧਾ ਹੋਇਆ। ਚਾਰ ਨੇ, ਚਾਰਾਂ ਵਿੱਚੋਂ ਵੇਖਦੇ ਆ ਪੀਤਾ ਹੰਸਾ ਵਾਲਾ ਇਸ਼ਾਰਾ ਕਰ ਗਿਆ ਵੀ ਨੰਬਰ ਗੁਰਪ੍ਰੀਤ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਲੈ ਵੀ ਵੱਡੇ ਬਾਈ ਬਿੱਲੇ ਦਾ ਵੀਰ ਕਹਿੰਦੇ ਸੁੱਖਾ kabaddi ਪਾ ਰਿਹਾ।
ਲਓ ਬਿੱਲੇ ਦਾ ਵੀਰ ਕਹਿੰਦੇ ਸੁੱਖਾ kabaddi ਪਾ ਰਿਹਾ। ਆਹ ਰੇਡਾਂ ਵੀ ਜਿੱਤ ਹਾਰ ਵਾਲੀਆਂ। ਅਮਨ ਕੁੱਲਾ ਜੀ ਥੋੜਾ ਇੱਧਰ ਨੂੰ ਹੋਇਓ ਯਾਰਾ। ਆਹ ਰੇਡਾਂ ਜਿੱਤ ਹਾਰ ਵਾਲੀਆਂ, ਜਿਹੜੇ ਜਿਹੜੇ ਕਹਿੰਦੇ kot gangu rai ਵਿੱਚ ਆਇਆਂ ਦਾ ਮੁੱਲ ਮੁੜ ਗਿਆ, ਇੱਕ ਵਾਰੀ ਤਾੜੀਆਂ ਮਾਰ ਦੋ ਜ਼ੋਰਦਾਰ। ਆਹ ਮੇਲਾ ਵੱਡਾ, ਉਹ ਮੇਲਾ ਵੱਡਾ, ਮੇਲਾ ਬਾਹਲਾ ਵੱਡਾ ਚੱਲਦਾ। ਆਹ ਸਾਹਮਣੇ ਕਹਿੰਦੇ kabaddi ਸੁੱਖੇ ਦੀ ਪੈ ਰਹੀ ਹੈ। ਇੰਦਰ ਲੱਗ ਗਿਆ, ਲੱਗ ਗਿਆ ਇੰਦਰ। ਟਰੈਕਟਰ ਵਾਲਾ ਜੱਫਾ, ਟਰੈਕਟਰ ਵਾਲਾ ਜੱਫਾ, ਟਰੈਕਟਰ ਵਾਲੀ ਰੇਡ, ਏ ਸਿਰੇ ਦੀ ਖੇਡ, ਸਿਰੇ ਦੀ ਖੇਡ। ਟਰੈਕਟਰ, ਟਰੈਕਟਰ ਤਲਵੰਡੀ ਨੂੰ ਗਿਆ, ਟਰੈਕਟਰ ਤਲਵੰਡੀ ਨੂੰ ਗਿਆ, ਟਰੈਕਟਰ ਤਲਵੰਡੀ ਨੂੰ ਗਿਆ।
ਟਰੈਕਟਰ ਤਲਵੰਡੀ ਨੂੰ ਗਿਆ। ਇਹ ਹਾਰਨ ਵੀ ਵੱਜ ਗਿਆ, ਹਾਰਨ ਵੀ ਵੱਜ ਗਿਆ, 30 ਸਕੁੱਟ ਦਾ ਹੁੱਟਰ ਵੀ ਵੱਜ ਗਿਆ।
ਉਹ ਜਿੱਤ ਆਹ ਕਹਿੰਦੇ kot gangu rai ਵਿੱਚ ਗੱਡ ਦਿੱਤੀ ਜਿੱਤ ਵਾਲੀ ਝੰਡੀ, ਇੱਕ ਟਰੈਕਟਰ ਚਲਾ ਗਿਆ ਪਿੰਡ ਤਲਵੰਡੀ।
ਵਾਹ ਵੀ ਵਾਹ, ਜਕਾਰਾ ਬਾਬਾ ਨਾਗ ਭਾਗ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਇੱਕ ਚੜ੍ਹਦੀ ਕਲਾ ਵਾਲਾ ਜੈਕਾਰਾ ਬੋਲੇ ਸੋਨਹਾ।
ਸਤਿ ਸ਼੍ਰੀ ਅਕਾਲ। ਖੁਸ਼ੀ ਦੇ ਲਈ Davinder Balpuria USA, Gopa Hundal USA, Abhi Mangar USA ਵੱਲੋਂ ਕਿੰਨਾ ਜੀ? 1100। ਔਰ ਸਾਡੇ ਵੀਰ
ਉਧਰ ਓਮ ਜੀ, ਮਨਦੀਪ ਤੱਖੜ USA, Abhishek Holland.
50 pound ਜਿਹੜੇ ਦਿੱਤੇ ਗਏ ਆ ਖੁਸ਼ੀ ਦੇ ਲਈ ਦਲਜੀਤ ਸਿੰਘ ਜੀ ਬੱਬੂ ਕੁੰਨਰ ਪ੍ਰਧਾਨ ਔਰ ਸਾਡੇ ਨਨਕਾਣਾ ਸਾਹਿਬ ਐਜੂਕੇਸ਼ਨ ਟਰਸਟ ਜੋਬਨ ਕੁੰਨਰ ਤੇ ਹਰਮਨ ਕੁੰਨਰ ਵੱਲੋਂ 50 ਪਾਉਂਡ ਖੁਸ਼ੀ ਲਈ।
ਰਣਦੀਪ ਰਣਦੀਪ ਹਾਲੈਂਡ। ਓਮ ਜੀ, ਓਮ
ਹਾਂਜੀ
ਓਮ, ਜਿਹੜਾ 6000 ਰੁਪਈਆ ਸਾਡੇ ਭਰਾ ਮਨਦੀਪ ਤੱਖਰ USA, Abhishek Holland ਤੇ ਰਣਦੀਪ ਹਾਲੈਂਡ 3000 ਇਹਨਾਂ ਵੱਲੋਂ ਖੁਸ਼ੀ ਲਈ। ਸੁੱਖ ਖਲੜਾ USA ਤੇ ਮਨਦੀਪ ਮੰਗਟ ਕੈਨੇਡਾ, ਅਮਨ ਸਿੱਧੂ ਕੈਨੇਡਾ ਦੇ ਨਾਲ ਅਰਵਿੰਦਰ ਆਸਟ੍ਰੇਲੀਆ, ਇਹਨਾਂ ਵੱਲੋਂ ਵੀ 3000 ਰੁਪਈਆ ਸਾਡੇ ਭਰਾ ਲਈ ਹੈ।
ਬਿੱਲੇ ਆ 1100 ਆ ਮੇਰੇ ਕੋਲੇ ਖੁਸ਼ੀ ਦਾ, ਉਹ ਜ਼ਰੂਰ ਪ੍ਰਾਪਤ ਕਰ ਲਿਓ। ਪਹਿਲਾਂ ਆਪਾਂ ਨੰਬਰ ਅਨਾਉਂਸ ਕਰ ਦਈਏ। ਲਹਿਰੀ ਦੇ ਨੰਬਰ ਰਹੇ ਆ 19, ਬਰੇ ਸਾਹਿਬ ਦੀ ਟੀਮ ਦੇ ਨੰਬਰ ਰਹੇ ਆ 19.5। ਤਾੜੀ ਮਾਰ ਦਿਓ ਜ਼ੋਰਦਾਰ। ਅੱਧੇ ਨੰਬਰ ਤੇ ਬਰੇ ਸਾਹਿਬ ਦੀ ਟੀਮ ਫਸਟ ਰਹੀ ਹੈ। ਹੁਣ ਬੈਸਟ ਅਨਾਉਂਸ ਕਰਨ ਲੱਗੇ ਆਪਾਂ,
ਇਧਰ ਉਪ ਜੇਤੂ ਤੇ ਜੇਤੂ ਟੀਮ ਲਈ ਹਰਮਨ ਆਸਟ੍ਰੇਲੀਆ, ਸਾਡੇ ਉੱਪਲ ਸਾਹਿਬ, ਉਹ 11-1100 ਰੁਪਈਆ ਦੋ ਟੀਮਾਂ ਨੂੰ ਪੁੱਜਦਾ ਕਰਦੇ ਆ। ਅਮਨ ਬੈਸਟ ਰੇਡਰ ਜਾਫੀ ਕਿਨੇ ਕੱਢਿਆ, ਆਓ ਦੱਸੀਏ ਦੁਨੀਆ ਨੂੰ। ਆ ਯਾਰ ਸੋਹਣਿਆ, ਉਧਰ ਸਾਡਾ ਭਰਾ ਮੰਤਰੀ ਉੱਪਲ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੰਤਰੀ ਉੱਪਲ ਜੀ ਸਾਡੇ ਵੀਰ ਹਰਮਨ, ਸਾਡੇ ਮੰਤਰੀ ਸਾਹਿਬ ਦੀ ਬੱਚੀ ਆਸਟ੍ਰੇਲੀਆ ਤੋਂ, ਉਹਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬੈਸਟ ਰੇਡਰ ਜਾਫੀ ਕੌਣ
ਦੱਸਦੇ ਆਂ ਜੀ, ਕਿਉਂਕਿ ਤੁਹਾਨੂੰ ਪਤਾ ਸੈਮੀਫਾਈਨਲ ਤੇ ਫਾਈਨਲ ਦੇ ਅੰਕ ਮਿਲਾਉਣੇ ਆ। ਉਹ ਲੇਖਾ ਜੋਖਾ ਕਰ ਰਿਹਾ ਵੀਰ ਅਮਨ ਸਾਡਾ ਵੀਰ।
ਆ? ਪਹਿਲੇ ਨੰਬਰ ਦਾ 1000 ਰੁਪਿਆ ਬਾਈ ਰਣਦੀਪ ਕੋਲੇ ਆ ਜੀ, ਉਹ ਲੈ ਲਓ। ਮੰਤਰੀ ਜੀ ਆਇਓ ਇੱਧਰ, ਪੈਸੇ ਜਿਹੜੇ ਤੁਸੀਂ 11-1100 ਰੁਪਿਆ ਇੱਧਰ ਮੁੰਡੇ ਲੈਣ ਆਏ ਆ।
ਆ ਖੁਸ਼ੀ ਦਾ ਮੇਰੇ ਕੋਲ 1100 ਰੁਪਿਆ ਲੈ ਜਿਓ ਪਲੀਜ਼।
ਮੰਤਰੀ ਸਾਹਿਬ ਕਿੱਧਰ ਨੇ?
ਖੁਸ਼ੀ ਕੜਿਆਣੇ ਦਾ 1100।
ਬਾਬਾ ਬਾਬਾ ਇੱਧਰ ਆ, ਇੱਧਰ ਮੇਰੇ ਕੋਲੇ, ਜਿੱਥੋਂ ਗਿਆ ਸੀਗਾ ਉੱਥੇ ਆ, ਇੱਥੇ ਆ ਜਾ।
ਲਓ ਜੀ ਹੁਣ ਸੁਣੋ ਜੀ, ਸੈਮੀ ਤੇ ਫਾਈਨਲ ਦੇ ਅੰਕ ਜਿਹੜੇ ਮਿਲਾ ਕੇ ਗੁਰਪ੍ਰੀਤ ਵਰੇ ਸਾਹਿਬ ਨੇ ਟੋਟਲ 19 ਕਬੱਡੀਆਂ ਪਾ ਕੇ 3 ਜੱਫੇ ਲੱਗੇ, 16 ਅੰਕ ਪ੍ਰਾਪਤ ਕੀਤੇ ਟੋਟਲ। ਪਰ ਖੁਸ਼ੀ ਕੜਿਆਣੇ ਨੇ 21 ਕਬੱਡੀਆਂ, ਇੱਕ ਜੱਫਾ, 20 ਨੰਬਰ।
ਇੱਕ ਟਰੈਕਟਰ
ਖੁਸ਼ੀ ਕੜਿਆਣਾ ਬੈਸਟ ਰੇਡਰ।
ਉਧਰ ਕਹਿੰਦੇ ਖੁਸ਼ੀ ਦੇ ਪਰਿਵਾਰ ਨੂੰ ਬਹੁਤ ਵੱਡੀ ਮੁਬਾਰਕਬਾਦ ਆ ਸਾਡੇ ਭਰਾ। ਇੱਕ ਟਰੈਕਟਰ ਕੜਿਆਣੇ ਵਾਲਿਆ ਪਹਿਲਾ ਕਿ ਦੂਜਾ ਦੱਸੀ ਜਰਾ ਕਿਹੜੇ ਪਾਸੇ ਆ ਨੌਜਵਾਨ। ਇਹ ਪਹਿਲਾ ਹੀ ਟਰੈਕਟਰ ਹੈ ਤੇ ਪਹਿਲਾ ਹੀ ਟਰੈਕਟਰ ਆ ਜਿਹੜਾ ਜਿੱਤਿਆ ਇੰਦਰ ਤਲਵੰਡੀ ਨੇ ਭੇਟਾਂ ਵਿੱਚੋਂ। ਹੁਣ ਬੈਸਟ ਕੌਣ ਅਗਲਾ ਜਾਫੀ ਦੱਸਾਂਗੇ, ਫਿਰ ਗੱਲ ਅੱਗੇ ਕਰਾਂਗੇ, ਅੱਗੇ ਕਹਾਣੀ ਤੋਰਾਂਗੇ ਭਾਈ ਕੀ ਕੀ ਹੁੰਦਾ ਹੈ।
15 ਟੱਚ ਤੇ 5 ਜੱਫੇ ਸੈਮੀਫਾਈਨਲ ਤੇ ਫਾਈਨਲ ਮਿਲਾ ਕੇ ਇੰਦਰ ਤਲਵੰਡੀ ਅੱਜ ਦੇ kabaddi cup ਦਾ ਬੈਸਟ ਸਟਾਪਰ। ਤਾੜੀਆਂ ਮਾਰ ਦਿਓ ਜ਼ੋਰਦਾਰ ਇੱਕ ਵਾਰ।
ਇੱਕ ਵਾਰੀ ਤਾੜੀਆਂ ਮਾਰ ਦੋ। ਦੂਜਾ ਟਰੈਕਟਰ ਇੰਗਲੈਂਡ ਤੋਂ ਆ ਕੇ ਜਿੱਤ ਲਿਆ।
ਬਹੁਤ ਬਹੁਤ ਧੰਨਵਾਦ, ਮੁਬਾਰਕਾਂ ਨੇ ਜੇਤੂ ਟੀਮਾਂ ਨੂੰ, ਬੈਸਟ ਖਿਡਾਰੀਆਂ ਨੂੰ।
ਆ ਮੇਰੀ
ਆ 1100 ਰੁਪਇਆ ਮੇਰੇ ਕੋਲ ਹੈ ਖੁਸ਼ੀ ਦਾ, ਉਹ ਪ੍ਰਾਪਤ ਕਰ ਲਿਓ।
ਆ ਸਾਊਂਡ ਵਾਲੇ ਵੀਰ ਨੂੰ, ਸਾਊਂਡ ਵਾਲੇ ਵੀਰ ਆ ਮਾਈਕ ਲੈ ਲਓ ਪਲੀਜ਼।
ਉਹ ਅਮਰੀਕ ਨੂੰ ਪੁੱਛ, ਅਮਰੀਕ ਨੂੰ।
ਇੰਨੀ ਕੁ ਹਾਜ਼ਰੀ ਕਬੂਲ ਕਰਿਓ। 10 ਬੂਟਾ ਮਰੀਨਾ ਮਾਫੀ ਜਾਵੇਗਾ ਜੇ ਕਿਸੇ ਦੀ ਜਾਨ ਦੇ ਖਿਲਾਫ ਕੁਝ ਗਲਤ ਬੋਲਿਆ ਗਿਆ।
ਓਕੇ ਓਕੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਾਡੇ ਬੜੇ ਪਿਆਰੇ ਵੀਰ ਸਾਬੀ ਕੂਨਰ ਕੈਨੇਡਾ, ਨੀਟਾ ਆਸਟ੍ਰੇਲੀਆ, ਰਾਜੂ ਇਟਲੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ kabaddi ਦਾ ਬੈਟ ਰੇਡਰ ਖੁਸ਼ੀ ਕੜਿਆਣਾ, ਬੈਟ ਜਾਫੀ
ਹੈਲੋ, ਹਾਂਜੀ, ਸਾਰੇ ਵੀਰਾਂ ਨੂੰ ਬੇਨਤੀ ਆ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ, ਅਸੀਂ ਇਨਾਮ ਦੇਣੇ ਆ, ਇਨਾਮ ਦੇ ਕੇ ਫੇਰ ਜਿਹੜਾ ਮਰਜ਼ੀ ਨੇੜੇ ਆ ਜਿਓ।
ਇੰਦਰ ਤਲਵੰਡੀ।
ਵੀਰ ਬਣ ਕੇ ਇਨਾਮ ਦੇ ਲੈਣ ਦਿਓ, ਥੋੜਾ ਜਿਹਾ ਘੇਰਾ ਖੁੱਲਾ ਕਰ ਲਓ।
ਆ ਸਾਰੇ ਵੀ ਥੋੜਾ ਥੋੜਾ ਪਿੱਛੇ ਆ ਜਾਓ ਜੀ,
ਕਮੇਟੀ ਮੈਂਬਰ ਤੇ ਜਿਹੜੇ ਵੀਰਾਂ ਵੱਲੋਂ ਫੋੜ ਦਿੱਤੇ ਜਾਣੇ ਆ ਉਹੀ ਬਸ ਇੱਥੇ ਰਹਿਣ, ਕਿਰਪਾ ਕਰਕੇ ਬੇਨਤੀ ਆ ਸਾਰਿਆਂ ਨੂੰ।
Lali Kunar USA, Jagraj Singh Kunar USA, Dalvir Singh Khalsa USA ਤੇ ਅਮਰੀਕ ਸਿੰਘ ਕੈਨੇਡਾ ਕਟਾਣੀ ਖੁਰਦ ਵਾਲੇ, ਇਹ ਭਰਾਵਾਂ ਵੱਲੋਂ ਜਿਹੜੇ ਦੋ ਫੋਰਡ ਅੱਜ ਦਿੱਤੇ ਜਾ ਰਹੇ ਹੈ। ਜਗਰਾਜ ਸਾਡਾ ਬਾਈ ਨਾਲ ਹੈ, ਇਹਨਾਂ
ਥੋੜਾ ਜਿਹਾ ਘੇਰਾ ਖੁੱਲਾ ਕਰ ਲਓ ਜੀ, ਸਾਰੇ ਕਲੱਬ ਵਾਲੇ ਵੀਰ ਆ ਜਾਓ।
ਨਾਲ ਰਹੋ ਵੀਰ ਸਾਰੇ ਹੀ। ਕਮੇਟੀ ਮੈਂਬਰ ਸਾਰੇ ਮੂਹਰੇ ਖੜ ਜਾਓ।
ਬੈਟ ਰੇਡਰ ਖੁਸ਼ੀ ਕੜਿਆਣਾ, ਬੈਟ ਜਾਫੀ ਇੰਦਰ ਤਲਵੰਡੀ ਵਾਲਾ ਟਰੈਕਟਰਾਂ ਦੇ ਜੇਤੂ ਨੇ kot gangu rai ਦੇ kabaddi cup ਦੇ।
ਬਹੁਤ ਬਹੁਤ ਮੁਬਾਰਕਾਂ। ਘੋੜਾ kot gangu rai ਘੋੜਾ ਪਰਿਵਾਰ ਤੇ ਗੱਬਰ ਨੀਲੋਂ ਵਿੱਚ ਵੱਡਾ ਕੱਪ ਕਰਾਉਂਦਾ ਹੈ। ਗੱਬਰ ਨੀਲੋਂ ਉਹਨਾਂ ਦਾ ਧੰਨਵਾਦ, ਵੱਡਾ ਮਾਣ ਕਰਦੇ ਬੋਲਾਂ ਲਈ। ਬਾਈ ਖੁੱਲਾ ਕਰ ਲਈਏ ਘੇਰਾ, ਆਪਾਂ ਘੇਰਾ ਖੁੱਲਾ ਕਰ ਲਈਏ, ਕਰ ਲੋ ਘੇਰਾ ਖੁੱਲਾ ਕਰ ਲੋ ਬਾਈ।
ਹਾਂਜੀ, ਖਿਡਾਰੀਆਂ ਨੂੰ ਟਰੈਕਟਰ ਦਿੱਤੇ ਜਾ ਰਹੇ ਨੇ। ਗੁਰੂ ਮਹਾਰਾਜ ਦਾ ਜੈਕਾਰਾ ਲਾ ਲਓ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜਗਰਾਜ ਸਿੰਘ ਸਾਡਾ ਬਹੁਤ ਹੀ ਪਿਆਰਾ ਵੀਰ ਹੈ, Jagraj Singh Kundar USA, Lali Kundar USA, Dalvir Singh ji Khalsa USA, Amrik Singh ji Canada Katani Khurd, ਇਹਨਾਂ ਭਰਾਵਾਂ ਵੱਲੋਂ ਟਰੈਕਟਰ ਜਿਹੜੇ ਸਪਾਂਸਰ ਕੀਤੇ ਗਏ ਹੈ। ਲੈ ਵੀ ਖੁਸ਼ੀ ਦਾ ਤਾਂ ਹੋ ਗਿਆ ਸਨਮਾਨ, ਹੁਣ ਇੰਦਰ ਖੁਸ਼ੀ ਦੀ ਜ਼ਿੰਦਗੀ ਦਾ ਇਹ ਪਹਿਲਾ ਟਰੈਕਟਰ ਹੈ। ਔਰ ਇੰਦਰ, ਲੈ ਵੀ ਇੰਦਰ ਤੇਰੇ ਭਾਗ ਖੁੱਲ ਗਏ, ਬੀਤੀ 18 ਤਰੀਕ ਨੂੰ ਭੇਟਾਂ ਤੋਂ ਟਰੈਕਟਰ ਜਿੱਤੇ, ਅੱਜ ਦੂਜਾ ਟਰੈਕਟਰ ਹੈ। ਅੱਜ ਤਾਂ ਭੰਗੜੇ ਪੈਂਦੇ ਹੋਣਗੇ ਤਲਵੰਡੀ। ਘੇਰਾ।